Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਮਸ਼ਹੂਰ ਫਿਲਮ ਐਕਟਰ ਧਰਮਿੰਦਰ ਦਾ ਕੀ ਹਾਲ ਚਾਲ ਹੈ? ਉਹਦੇ ਬਾਰੇ ਕਈ ਅਫਵਾਹਾਂ ਉੱਡ ਗਈਆਂ ਸਨ, ਫਿਰ ਉਹਨਾਂ ਦੇ ਪਰਿਵਾਰ ਨੇ ਕਰੈਕਟ ਵੀ ਕਰ ਦਿੱਤੀਆਂ ਸੀ। ਸੁਣ ਰਹੇ ਹਾਂ ਕਿ ਉਹ ਠੀਕ ਹੋ ਗਏ ਨੇ, ਫਾਰਮ ਤੇ ਵਾਪਸ ਚਲੇ ਗਏ ਨੇ, ਅਸਲੀਅਤ ਕੀ ਹੈ?
ਦੇਖੋ ਸਿੰਘ ਸਾਹਿਬ, ਹਾਲੇ ਵੀ ਉਹ ਵੈਂਟੀਲੇਟਰ ਤੇ ਆ, ਬ੍ਰੀਚ ਕੈਂਡੀ ਮੁੰਬਈ ਦਾ ਹਸਪਤਾਲ ਆ, ਉੱਥੇ ਦਾਖਲ ਆ। ਪਰ ਅੱਜ ਸਵੇਰ ਦੇ ਵੇਲੇ ਤੇ ਲੰਘੇ ਕੱਲ੍ਹ ਤੋਂ ਲਗਾਤਾਰ ਖਬਰਾਂ ਦਾ ਇਹ ਬਾਜ਼ਾਰ ਗਰਮ ਸੀਗਾ, ਕਿਉਂਕਿ ਖਬਰ ਬਾਜ਼ਾਰੂ ਹੋ ਗਈ ਆ ਤੇ ਖਬਰ ਇਹ ਸੀ ਕਿ ਭਾਈ ਉਹਨਾਂ ਦੀ ਮੌਤ ਹੋ ਚੁੱਕੀ ਆ। ਮੀਡੀਆ ਦੇ ਵਿੱਚ ਇਹ ਗੱਲ ਬਣ ਗਈ ਵੀ ਭਾਈ ਉਹਨਾਂ ਦੀ ਮੌਤ ਹੋ ਚੁੱਕੀ ਆ, ਦੁਨੀਆ ਤੋਂ ਚਲੇ ਗਏ ਆ। ਮੈਂ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਸੀ ਕੀਤਾ ਜਿੰਨੀ ਦੇਰ ਤੱਕ ਰਾਜਨਾਥ ਸਿੰਘ ਕੇਂਦਰ ਦੇ ਮੰਤਰੀ ਨੇ ਪੋਸਟ ਨਹੀਂ ਪਾਈ। ਉਹਨਾਂ ਨੇ ਇਹ ਗੱਲ ਲਿਖਤੀ ਸੀ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ। ਜਿੰਨੀ ਦੇਰ ਤੱਕ ਜਾਵੇਦ ਅਖਤਰ ਸਾਹਿਬ ਨੇ ਪੋਸਟ ਨਹੀਂ ਪਾਈ, ਉਹਨਾਂ ਨੇ ਵੀ ਸ਼ਰਧਾ ਦੇ ਫੁੱਲ ਭੇਟ ਕਰਤੇ ਸੀ। ਜਿੰਨੀ ਦੇਰ ਤੱਕ ਦੈਨਿਕ ਭਾਸਕਰ ਨੇ ਖਬਰ ਨਹੀਂ ਛਾਪੀ, ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਮੌਤ ਹੋ ਗਈ ਆ। ਜਿੰਨੀ ਦੇਰ ਤੱਕ ਟਾਈਮਜ਼ ਨਾਓ ਨੇ ਖਬਰ ਨਹੀਂ ਸੀ ਛਾਪੀ, ਪਰ ਬਾਅਦ ਦੇ ਵਿੱਚ ਈਸ਼ਾ ਦਿਓਲ ਤੇ ਹੇਮਾ ਮਾਲਿਨੀ ਨੇ ਪੋਸਟਾਂ ਪਾ ਕੇ ਗੱਲ ਕਹੀ ਤੇ ਬੜੇ ਦੁੱਖ ਦੀ ਗੱਲ ਹੈ ਕਿ ਭਾਈ ਇਸ ਤਰੀਕੇ ਨਾਲ ਗੱਲਾਂ ਹੋ ਰਹੀਆਂ। ਉਹ ਹਾਲੇ ਜਿਉਂਦੇ ਨੇ, ਉਹ ਹਾਲੇ ਤੰਦਰੁਸਤ ਨੇ, ਉਹਨਾਂ ਦੀ ਤੰਦਰੁਸਤੀ ਦੀ ਕਾਮਨਾ ਕਰੋ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਹਾਲੇ ਧਰਮਿੰਦਰ ਸਾਹਿਬ ਤੰਦਰੁਸਤ ਨੇ, ਉਹ ਤੰਦਰੁਸਤ ਹੀ ਰਹਿਣ, ਕੋਈ ਮਾੜੀ ਖਬਰ ਨਾ ਆਵੇ ਦੀ ਕਾਮਨਾ ਕਰਦੇ ਆ। 89 ਸਾਲ ਉਹਨਾਂ ਦੀ ਉਮਰ ਆ ਤੇ ਹਸਪਤਾਲ ਦੇ ਵਿੱਚ ਹੀ ਭਰਤੀ ਹੈ ਜੀ।
ਤੇ ਤਰਨ ਤਾਰਨ ਦੇ ਵਿੱਚ ਵੋਟਾਂ ਕਿੰਨੀਆਂ ਕੁ ਪਈਆਂ, ਕੀ ਮਾਹੌਲ ਆ ਉੱਥੇ?
ਲਗਭਗ 61% ਵੋਟਾਂ ਪਈਆਂ ਸਿੰਘ ਸਾਹਿਬ, 61%।
ਹੂੰ ਹੂੰ
ਤੇ ਦੂਜੀ ਗੱਲ ਇਹ ਜੀ ਕਿ ਜਦੋਂ ਇੰਨੀ ਵੋਟ ਪਵੇ ਤੇ ਫਿਰ ਉਸ ਤੋਂ ਬਾਅਦ ਇਸ ਗੱਲ ਦੇ ਅੰਦਾਜ਼ੇ ਲੱਗਦੇ ਆ ਵੀ ਸ਼ਾਇਦ ਇਹਦਾ ਫਾਇਦਾ ਸੱਤਾਧਾਰੀ ਧਿਰ ਨੂੰ ਹੋਊਗਾ। ਸ਼ਾਇਦ ਮੈਂ ਕਹਿਣਾ, ਇਹ ਮੈਂ ਨਹੀਂ ਕਹਿੰਦਾ, ਇਹ Exit Poll ਦੇ ਨਤੀਜੇ ਕਹਿੰਦੇ ਆ। ਲਗਭਗ 61% ਵੋਟਾਂ ਪਈਆਂ, ਮੰਨਿਆ ਜਾ ਰਿਹਾ ਜੀ ਕਿ ਸ਼ਾਇਦ ਸੱਤਾਧਾਰੀ ਧਿਰ ਨੂੰ ਫਾਇਦਾ ਹੁੰਦਾ ਇਹਦਾ। ਤੇ ਦੂਜੀ ਗੱਲ ਇਹਦੇ ਵਿੱਚ ਇਹ ਕਹੀ ਜਾ ਰਹੀ ਹੈ ਵੀ ਇਹਦੇ ਵਿੱਚ ਐਤਕੀ ਚੰਗੀ ਪਰਫਾਰਮੈਂਸ, ਤਿੱਖਾ ਮੁਕਾਬਲਾ ਤੇ ਹੋ ਸਕਦਾ ਕੋਈ ਬਹੁਤ ਵੱਡੀ ਤਬਦੀਲੀ ਹੀ ਆ ਜੇ ਨਤੀਜੇ ਦੇ ਵਿੱਚ। ਉਹ ਮਨਦੀਪ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਆਗੂ ਆ, ਉਹ ਵੀ ਤਿੱਖੇ ਮੁਕਾਬਲੇ ਵਿੱਚ ਆ। ਤੇ ਅਗਲੀ ਗੱਲ ਇਹ ਆ ਵੀ ਇੱਥੇ ਅਕਾਲੀ ਦਲ ਵੀ ਮੁਕਾਬਲੇ ਦੇ ਵਿੱਚ ਆ। ਅੱਜ ਕੁਝ ਕੁ ਥਾਵਾਂ ਦੇ ਉੱਤੇ ਝੜਪ ਵੀ ਹੋਈ ਆ। ਅਕਾਲੀ ਦਲ ਨੇ ਗੱਲ ਕਹੀ ਆ ਵੀ ਭਾਈ ਬੀਜੇਪੀ ਦੇ ਆਗੂ ਬੂਥ ਕੈਪਚਰਿੰਗ ਕਰ ਰਹੇ ਆ। ਸੋ ਇਸ ਤਰੀਕੇ ਦੇ ਦੋਸ਼ ਵੀ ਲੱਗੇ ਆ। 14 ਤਰੀਕ ਨੂੰ ਨਤੀਜੇ ਆਉਣਗੇ ਤੇ 15 ਉਮੀਦਵਾਰਾਂ ਦੀ ਕਿਸਮਤ ਅੱਜ ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਹੈ ਜੀ।
ਤੇ ਡੀਆਈਜੀ ਭੁੱਲਰ ਫੇਰ ਜੁਡੀਸ਼ੀਅਲ ਰਿਮਾਂਡ ਚਲਾ ਗਿਆ ਜੀ?
ਹਾਂ ਬਿਲਕੁਲ ਜੀ, ਬਿਲਕੁਲ। ਇੱਕ ਵਾਰ ਫੇਰ ਤੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ।
ਦੂਜੀ ਗੱਲ ਇਹ ਹੈ ਜੀ ਕਿ ਅੱਜ ਇਹ ਵੀ ਗੱਲ ਕਹੀ ਹੈ ਸੀਬੀਆਈ ਨੇ ਕਿ ਭਾਈ ਉਹ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦੇ ਰਹੇ, ਉਹਨਾਂ ਦੇ ਵੱਲੋਂ ਕੋਈ ਬਣਦੀ ਸਰਦੀ ਕੋਈ ਯੋਗਦਾਨ ਨਹੀਂ ਪਾਇਆ ਜਾ ਰਿਹਾ ਜਾਂਚ ਪੜਤਾਲ ਦੇ ਵਿੱਚ। ਤੇ ਇਸ ਗੱਲ ਦੇ ਉੱਤੇ ਉਹਨਾਂ ਨੇ ਕਿਹਾ ਜੀ ਕਿ ਅੱਜ ਸ਼ਿਕਾਇਤ ਕਹਿਣ ਦਾ ਭਾਵ ਇੱਕ ਲਹਿਜੇ ਦੇ ਨਾਲ ਲਾਈ ਆ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਅੱਜ ਫਿਰ ਪੇਸ਼ੀ ਸੀਗੀ ਡੀਆਈਜੀ ਭੁੱਲਰ ਦੀ, ਤੇ ਅੱਜ ਉਹਨਾਂ ਨੂੰ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਅਗਲੀ ਤਰੀਕ ਨੂੰ ਵੇਖਦੇ ਕੀ ਬਣਦਾ, ਪਰ ਜਿਹੜਾ ਹੈਗਾ ਦਲਾਲ ਉਹ ਹਾਲੇ ਵੀ ਸੀਬੀਆਈ ਦੇ ਰਿਮਾਂਡ ਦੇ ਉੱਤੇ ਹੈ ਜੀ।
ਅੱਛਾ, ਇੱਕ ਗੱਲ ਦੱਸੋ ਵੀ ਜਿਹੜੀ ਪਹਿਲਾਂ ਗੱਲ ਚੱਲ ਰਹੀ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੋਇਆ, ਜਿਹੜੇ ਸਾਬਕਾ ਵਿਦਿਆਰਥੀ ਵਿਦਿਆਰਥਣਾਂ ਉੱਥੇ ਪਹੁੰਚ ਗਏ, ਕਿਸਾਨ ਪਹੁੰਚ ਗਏ, ਹੁਣ ਸਿਚੁਏਸ਼ਨ ਕੀ ਆ ਉੱਥੇ?
ਦੇਖੋ ਜੀ, ਉੱਥੇ ਧਰਨਾ ਜਿਹੜਾ ਉਹ ਅਣਮਿੱਥੇ ਸਮੇਂ ਵਾਸਤੇ ਲੱਗ ਗਿਆ। ਜਿੰਨਾ ਕਿ ਆਪਾਂ ਕੱਲ੍ਹ ਇਕੱਠ ਦੀ ਗੱਲ ਕੀਤੀ ਸੀ, ਹੁਣ ਓਨਾ ਤਾਂ ਨਹੀਂ ਆ। ਇੱਥੇ ਕੁਝ ਕੁ ਸੈਂਕੜੇ ਲੋਕ ਆ ਜਿਹੜੇ ਉਹ ਬੈਠੇ ਆ, ਪਰ ਇਹ ਧਰਨਾ ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਸੈਨੇਟ ਦੀਆਂ ਚੋਣਾਂ ਦਾ ਐਲਾਨ ਨਹੀਂ ਕੀਤਾ ਜਾਂਦਾ, ਤਰੀਕ ਨਹੀਂ ਤੈਅ ਕੀਤੀ ਜਾਂਦੀ। ਵਿਦਿਆਰਥੀਆਂ ਨੇ ਗੱਲ ਕਹੀ ਆ ਵੀ ਇਹ ਧਰਨਾ ਅਸੀਂ ਉਨੀ ਦੇਰ ਤੱਕ ਮੁਕਾਵਾਂਗੇ ਨਹੀਂ ਜਿੰਨੀ ਦੇਰ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ, ਜਿੰਨੀ ਦੇਰ ਤੱਕ ਸਾਡੀ ਗੱਲ ਪੂਰੀ ਨਹੀਂ ਹੁੰਦੀਗੀ। ਉਹਨਾਂ ਨੇ ਗੱਲ ਕਹੀ ਆ ਵੀ ਬੜੇ ਦੁੱਖ ਦੀ ਗੱਲ ਹੈ ਵੀ ਹਾਲੇ ਤੱਕ ਕੇਂਦਰ ਦੇ ਵੱਲੋਂ ਸੈਨੇਟ ਦੀ ਚੋਣ ਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ ਗਿਆ। ਪਰ ਵਿਦਿਆਰਥੀਆਂ ਨੇ ਗੱਲ ਕਹੀ ਆ ਵੀ ਕੱਲ੍ਹ ਵਾਲੇ ਪ੍ਰਦਰਸ਼ਨ ਤੋਂ ਬਾਅਦ ਸਰਕਾਰ ਨੂੰ ਕੰਨ ਤਾਂ ਹੋ ਗਏ ਆ ਤੇ ਅਸੀਂ ਉਨੀ ਦੇਰ ਤੱਕ ਇੱਥੋਂ ਉੱਠਾਂਗੇ ਨਹੀਂ। ਕਿਸਾਨ ਵੀ ਕੁਝ ਬੈਠੇ ਉੱਥੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਅਸੀਂ ਵਿਦਿਆਰਥੀਆਂ ਦੇ ਨਾਲ ਆ, ਤੇ ਉਹਨਾਂ ਨੇ ਕਿਹਾ ਵੀ ਜਿੰਨੀ ਦੇਰ ਤੱਕ ਤਰੀਕ ਦਾ ਐਲਾਨ ਨਹੀਂ ਹੁੰਦਾ ਅਸੀਂ ਜਾਣ ਵਾਲੇ ਨਹੀਂ ਆ ਜੀ।
ਤੇ ਪੜ੍ਹਾਈ ਬੰਦ ਆ ਜੀ, ਕਲਾਸਿਸ ਨਹੀਂ ਲੱਗ ਰਹੀਆਂ?
ਬਿਲਕੁਲ ਜੀ, ਪੜ੍ਹਾਈ ਬੰਦ ਆ ਜੀ, ਬਿਲਕੁਲ ਪੜ੍ਹਾਈ ਬੰਦ ਆ।
ਅੱਛਾ, ਬਾਕੀ ਕ੍ਰਿਕਟ ਕੱਪ ਦੀਆਂ ਜਿਹੜੀਆਂ ਜਿੱਤਣ ਵਾਲੀਆਂ ਲੜਕੀਆਂ ਸਨ, ਪੰਜਾਬ ਸਰਕਾਰ ਨੇ ਕੀ ਦਿੱਤਾ ਉਹਨਾਂ ਨੂੰ ਇਨਾਮ ਦੇ ਤੌਰ ਤੇ?
ਦੇਖੋ, ਇਹ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਜਿਹੜੀਆਂ ਇਹ ਕੁੜੀਆਂ ਜਿੱਤ ਕੇ ਆਈਆਂ ਇਹਨਾਂ ਨੂੰ ਸਲਾਮ ਕਰਨੀ ਬਣਦੀ ਹੈ। ਉਹਨਾਂ ਨੇ ਕਿਹਾ ਵੀ ਜਦੋਂ ਇਹ ਕੁੜੀਆਂ ਆ ਗਈਆਂ ਉਸ ਤੋਂ ਬਾਅਦ ਉਹ ਕਹਿੰਦੇ ਜੀ ਕਿ ਅਸੀਂ ਇਹਨਾਂ ਦੇ ਨਾਲ ਆ। ਕੱਲੀ ਕੱਲੀ ਕੁੜੀ ਜਿਹੜੀ ਕਿ ਪੰਜਾਬ ਦੀਆਂ ਖਿਡਾਰਨਾਂ, ਉਹ ਕੱਲੀ ਕੱਲੀ ਕੁੜੀ ਨੂੰ ਉਹ ਕਹਿੰਦੇ ਜੀ ਅਸੀਂ ਦੇਵਾਂਗੇ 1.5-1.5 ਕਰੋੜ ਰੁਪਈਆ। ਪੰਜਾਬ ਦੀਆਂ ਇਸ ਕ੍ਰਿਕਟ ਟੀਮ ਦੇ ਵਿੱਚ ਤਿੰਨ ਖਿਡਾਰਨਾਂ, ਉਹਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਇੱਕ ਹੈਗੀ ਜੀ ਹਰਮਨਪ੍ਰੀਤ ਕੌਰ, ਅਮਨਜੋਤ ਕੌਰ ਤੇ ਹਰਲੀਨ ਦਿਓਲ। ਇਹਨਾਂ ਤਿੰਨਾਂ ਖਿਡਾਰਨਾਂ ਨੂੰ ਕਹਿਣ ਦਾ ਭਾਵ ਹੈ ਜੀ ਕਿ 1.5-1.5 ਕਰੋੜ ਰੁਪਈਆ ਮਿਲੂਗਾ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਦਾ ਐਲਾਨ ਕੀਤਾ ਜੀ।
ਅੱਛਾ ਟਹਿਣਾ ਜੀ, ਪਹਿਲਾਂ ਬੱਚੇ ਬਦਲ ਜਾਂਦੇ ਸਨ, ਇਹਦੀਆਂ ਫਿਲਮੀ ਕਹਾਣੀਆਂ ਵੀ ਬਣੀਆਂ। ਇਹ ਗੱਲ ਸੱਚੀ ਹੈ ਵੀ ਲੁਧਿਆਣੇ ਦੇ ਹਸਪੀਟਲ ਦੇ ਵਿੱਚ ਲਾਸ਼ਾਂ ਬਦਲ ਗਈਆਂ ਨੇ?
ਹਾਂ ਬਿਲਕੁਲ ਜੀ, ਬਿਲਕੁਲ ਇਹ ਗੱਲ ਸੱਚੀ ਹੈ ਵੀ ਲੁਧਿਆਣੇ ਦੇ ਇੱਕ ਹਸਪੀਟਲ ਦੇ ਵਿੱਚ, ਪ੍ਰਾਈਵੇਟ ਕੰਪਨੀ ਦਾ ਹਸਪਤਾਲ ਆ, ਉਹਦੇ ਵਿੱਚ ਲਾਸ਼ਾਂ ਬਦਲ ਗਈਆਂ। ਇਹਦੇ ਵਿੱਚ ਇੱਕ ਔਰਤ ਆ ਜਿਨ੍ਹਾਂ ਦੀ ਇਲਾਜ ਮੌਕੇ ਮੌਤ ਹੋਈ ਆ।
ਪਰ ਜਿਹੜੀ ਬੋਡੀ ਆ ਉਹ ਬੈਗ ਦੇ ਵਿੱਚ ਪਾ ਕੇ ਜਿਹੜੀ ਦਿੰਦੇ ਹੁੰਦੇ ਆ, ਉਹ ਜੀ ਬੋਡੀ ਔਰਤ ਦੀ ਬੋਡੀ ਪਹੁੰਚ ਗਈ, ਔਰਤ ਵਾਲੇ ਘਰ ਬੰਦੇ ਦੀ ਬੋਡੀ ਪਹੁੰਚ ਗਈ। ਤੇ ਹਸਪੀਟਲ ਨੇ ਇਹ ਗੱਲ ਕਹਿਤੀ ਵੀ ਤੁਸੀਂ ਇਹ ਬੋਡੀ ਹੁਣ ਦੇਖਿਓ ਨਾ, ਤੁਸੀਂ ਸਿੱਧਾ ਸੰਸਕਾਰ ਕਰਿਓ, ਕਿਉਂਕਿ ਦਵਾਈ ਲੱਗੀ ਆ ਬੋਡੀ ਨੂੰ ਤੇ ਬਸ ਇਹਨੂੰ ਖੋਲਿਓ ਨਾ ਬੈਗ ਨੂੰ। ਲਓ ਜੀ, ਪਰ ਜਦੋਂ ਉੱਥੇ ਜਾ ਕੇ ਤੇ ਸੰਸਕਾਰ ਕਰਨ ਲੱਗੇ ਬੰਦੇ ਦਾ, ਤੇ ਉਹ ਸਿਵਿਆਂ ਦੇ ਵਿੱਚ ਤੇ ਉਹਦੀ ਧੀ ਰਾਣੀ ਹੈ ਜਿਹੜੀ, ਉਹ ਵਿਚਾਰੀ ਰੋਣ ਲੱਗ ਪਈ, ਕਹਿੰਦੀ ਜੀ ਮੈਂ ਤਾਂ ਆਖਰੀ ਵਾਰੀ ਬਾਪੂ ਦਾ ਮੂੰਹ ਦੇਖਣਾ। ਉਹ ਬਾਪੂ ਦਾ ਮੂੰਹ ਜਦੋਂ ਦਿਖਾਉਣ ਲੱਗੇ ਤੇ ਵਿੱਚੋਂ ਨਿਕਲੀ ਔਰਤ, ਉਹ ਨਾਲ ਦੀ ਨਾਲ ਉਨੀ ਪੈਰੀ ਹਸਪਤਾਲ ਦੇ ਵਿੱਚ ਬੋਡੀ ਲੈ ਕੇ ਆ ਗਏ। ਉਧਰ ਜਿਨ੍ਹਾਂ ਦੇ ਘਰੇ ਬੰਦੇ ਦੀ ਲਾਸ਼ ਚਲੀ ਗਈ ਆ, ਉਸ ਮੁੰਡੇ ਦੇ ਵੱਲੋਂ ਵੀ ਆਪਦੇ ਪਰਿਵਾਰ ਸਮੇਤ ਹਸਪਤਾਲ ਪਹੁੰਚਿਆ ਗਿਆ। ਉਹ ਕਹਿੰਦੇ ਵੀ ਭਾਈ ਇੱਥੇ ਮੇਰੀ ਮਾਂ ਦੀ ਮੌਤ ਹੋਈ ਹੈ ਤੇ ਬੰਦਾ ਵਿੱਚੋਂ ਨਿਕਲਿਆ ਬੈਗ ਦੇ ਵਿੱਚੋਂ। ਤੇ ਬਾਅਦ ਦੇ ਵਿੱਚ ਲਾਸ਼ਾਂ ਸਹੀ ਵੀ ਦਿੱਤੀਆਂ ਗਈਆਂ, ਪਰ ਇਹ ਮਾਮਲਾ ਪੁਲਿਸ ਦੇ ਕੋਲੇ ਪਹੁੰਚ ਗਿਆ ਜੀ।
ਅੱਛਾ ਟਹਿਣਾ ਜੀ, ਇਹ ਤਾਂ ਚਲੋ ਲਾਸ਼ਾਂ ਦੀ ਗੱਲ ਹੋਈ, ਅਸੀਂ ਬੜੇ ਹੈਰਾਨ ਹੁੰਦੇ ਹਾਂ ਕਈ ਵਾਰੀ ਖਬਰਾਂ ਸੁਣ ਕੇ। ਕਹਿੰਦੇ ਐਂਬੂਲੈਂਸਸ ਨੇ ਜਿਹੜੀਆਂ, ਐਂਬੂਲੈਂਸ ਦੇ ਡਰਾਈਵਰ ਕਹਿੰਦੇ ਡਾਕਟਰਾਂ ਦੇ ਦਲਾਲ ਬਣ ਗਏ ਨੇ। ਜੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਵਾਲਾ ਲੈ ਕੇ ਜਾਂਦਾ, ਬੰਦੇ ਬਾਹਰ ਖੜ੍ਹੇ ਹੁੰਦੇ ਨੇ, ਰਜਿਸਟਰਡ ਤਾਂ ਦੋ ਕੀ ਨੇ, ਬਾਕੀ ਅਨਰਜਿਸਟਰਡ ਨੇ, ਔਰ ਉਹ ਕਹਿ ਦੇਣ ਕਿ ਇੱਥੇ ਦੇਰ ਲੱਗੇਗੀ ਤਾਂ ਉਹ ਕਹਿੰਦੇ ਦੂਸਰੇ ਹਸਪਤਾਲ 'ਚ ਲੈ ਚੱਲੋ। ਫਿਰ ਉਹ ਐਂਬੂਲੈਂਸ ਦਾ ਡਰਾਈਵਰ ਆਪਣੇ ਮਨਮਰਜ਼ੀ ਦੇ ਹਸਪਤਾਲ 'ਚ ਲੈ ਜਾਂਦਾ। ਜੇ ਲੱਖ ਰੁਪਈਆ ਖਰਚਾ ਹੁੰਦਾ ਤਾਂ ਡਾਕਟਰ ਉਹਨੂੰ 40,000 ਦਿੰਦਾ, 60,000 ਆਪ ਰੱਖਦਾ। ਇਸ ਕਿਸਮ ਦਾ ਕੀ ਚੱਕਰ ਚੱਲ ਰਿਹਾ ਕਿ ਐਂਬੂਲੈਂਸ ਵਾਲੇ ਆਪਸ ਵਿੱਚ ਹੀ ਲੜਦੇ ਆ, ਇੱਕ ਦੂਏ ਦੇ ਮੂਹਰੇ ਜਾ ਕੇ ਵੈਨਾਂ ਲਾ ਦਿੰਦੇ ਕਿ ਮੈਂ ਬਿਮਾਰ ਚੱਕਣਾ, ਉਹ ਕਹਿੰਦਾ ਮੈਂ ਬਿਮਾਰ ਚੱਕਣਾ। ਹੈ ਕੋਈ ਇਹੋ ਜਿਹੀ ਗੱਲਬਾਤ ਬਠਿੰਡੇ ਹਸਪੀਟਲ ਦੀ ਘਟਨਾ ਕੋਈ?
ਸਿੰਘ ਸਾਹਿਬ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਕੁਝ ਹੱਦ ਤੱਕ ਸਿੰਘ ਸਾਹਿਬ ਇਹ ਗੱਲ ਬਿਲਕੁਲ ਸਹੀ ਆ। ਇਵੇਂ ਦੀਆਂ ਖਬਰਾਂ ਆਉਂਦੀਆਂ, ਐਂਬੂਲੈਂਸਾਂ ਨੂੰ ਵੀ ਕਮਿਸ਼ਨ ਮਿਲਦਾ, ਐਂਬੂਲੈਂਸ ਵਾਲਿਆਂ ਨੂੰ ਕਮਿਸ਼ਨ ਮਿਲਦਾ ਇਹਦੇ ਵਿੱਚ। ਹੁਣ ਤਾਂ ਚਲੋ ਇਹ ਤਾਂ ਐਂਬੂਲੈਂਸ ਵਾਲੇ ਹੋ ਗਏ ਨਾ ਜੀ, ਇਹ ਚਲੋ ਇਸ ਕਿੱਤੇ ਨਾਲ ਜੁੜੇ ਆ, ਮਰੀਜ਼ ਨੂੰ ਲੈ ਕੇ ਜਾਣਾ, ਬੋਡੀ ਨੂੰ ਲੈ ਕੇ ਜਾਣਾ, ਤੰਦਰੁਸਤ ਨੂੰ ਲੈ ਕੇ ਜਾਣਾ, ਘਰੋਂ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣਾ, ਇਹ ਤਾਂ ਚਲੋ ਇਹਨਾਂ ਦਾ ਕੰਮ ਹੋ ਗਿਆ। ਹੁਣ ਤਾਂ ਜਿਹੜੇ ਵੱਡੇ ਹਸਪਤਾਲ ਆ ਸਿੰਘ ਸਾਹਿਬ, ਉਹਨਾਂ ਨੇ ਪਿੰਡ ਪਿੰਡ ਦੇ ਵਿੱਚ ਆਪਦੇ ਵਿਚੋਲੇ ਰੱਖੇ ਆ। ਉਹ ਹੁਣ ਪਿੰਡ ਦੇ ਵਿੱਚ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਕੋਈ ਬੰਦਾ ਜਾਂ ਬੁੜੀ ਆ, ਉਹਨੂੰ ਤਾਂ ਪਤਾ ਹੀ ਹੁੰਦਾ ਵੀ ਭਾਈ ਪਿੰਡ ਦੇ ਵਿੱਚ ਕਿਹਦੇ ਪੱਥਰੀ ਆ ਤੇ ਕਿਹਨੂੰ ਹਾਰਟ ਦੀ ਸਮੱਸਿਆ, ਜੇ ਮੰਨ ਲਓ ਮਾੜੀ ਮੋਟੀ ਗੱਲ ਹੋਈ, ਉਹ ਉਹਨੂੰ ਕਹਿੰਦੇ ਜੀ ਕਿ ਫਲਾਣੇ ਹਸਪੀਟਲ ਦੇ ਵਿੱਚ ਇਲਾਜ ਬਹੁਤ ਵਧੀਆ, ਤੂੰ ਉੱਥੇ ਕਰ ਲਾ। ਸਾਡੇ ਵੀ ਰਿਸ਼ਤੇਦਾਰੀ ਦੇ ਵਿੱਚ ਇਉਂ ਹੀ ਹੋਇਆ ਸੀ, ਉਹਨੂੰ ਆਪਰੇਸ਼ਨ ਦੇ ਪਿੱਛੇ 20-25 ਹਜ਼ਾਰ ਰੁਪਇਆ ਮਿਲਦਾ। ਤੇ ਉਹ ਕਮਿਸ਼ਨ ਦੇ ਉੱਤੇ ਪਿੰਡਾਂ ਦੇ ਵਿੱਚ ਵੀ ਬੰਦੇ ਰੱਖੇ ਆ ਜੀ।
ਅੱਛਾ, ਮਾਨਸਾ 'ਚ ਗੋਲੀ ਚੱਲੀ ਹੈ ਫੇਰ?
ਤਾਂ ਬਿਲਕੁਲ ਜੀ, ਮਾਨਸਾ ਦੇ ਵਿੱਚ ਗੋਲੀ ਚੱਲੀ ਸੀ, ਪਰ ਮੈਂ ਸਿੰਘ ਸਾਹਿਬ ਇਸ ਗੱਲ ਤੇ ਹੈਰਾਨ ਬਹੁਤ ਹੋਇਆ ਵੀ ਆਹ ਵੀ ਰੂਪ ਆਉਣਾ ਸਾਹਮਣੇ, ਆਹ ਵੀ ਵਿੱਚੋਂ ਗੱਲ ਨਿਕਲ ਕੇ ਆਉਣੀ ਸੀ। ਮੈਨੂੰ ਇਸ ਗੱਲ ਦੇ ਉੱਤੇ ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਵੀ ਇਉਂ ਵੀ ਹੋ ਸਕਦਾ, ਕਿਉਂਕਿ ਇਹ ਪਿਛਲੇ ਦਿਨੀ ਨਾ ਮਾਨਸਾ ਦੇ ਵਿੱਚ 28 ਅਕਤੂਬਰ ਦੀ ਗੱਲ ਆ ਵੀ ਜਦੋਂ ਇੱਥੇ ਗੋਲੀ ਚੱਲੀ ਸੀ, ਗੋਲੀ ਚੱਲੀ ਤੇ ਪੁਲਿਸ ਨੇ ਹੁਣ ਦਾਅਵਾ ਕੀਤਾ, ਉਹ ਕਹਿੰਦੇ ਜੀ ਅਸੀਂ ਇਸ ਮਸਲੇ ਨੂੰ ਹੱਲ ਕਰ ਲਿਆ। ਮਾਨਸਾ ਦੇ ਵਿੱਚ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਕੀਟਨਾਸ਼ਕ ਡੀਲਰ ਦੀ ਦੁਕਾਨ ਤੇ 28 ਤਰੀਕ ਨੂੰ ਗੋਲੀ ਚੱਲੀ ਹੈ। ਵਜ੍ਹਾ ਕੀ ਦੱਸੀ ਹੈ ਪੁਲਿਸ ਨੇ? ਉਹ ਕਹਿੰਦੇ ਵੀ ਜਿਹੜਾ ਮੁੰਡਾ ਜਿਹਦੇ ਵੱਲ ਗੋਲੀ ਚਲਾਈ ਆ, ਉਹਦਾ ਮੁੰਡਾ ਹੈਗਾ ਜੀ ਸਰੀ ਦੇ ਵਿੱਚ ਪੜ੍ਹਦਾ, ਕੈਨੇਡਾ ਦੇ ਵਿੱਚ ਪੜ੍ਹਦਾ।
ਇੱਥੇ ਕਹਿੰਦੇ ਜੀ ਵਿਦਿਆਰਥੀ ਚੋਣਾਂ ਦੇ ਵਿੱਚ ਇਹਦਾ ਗਰੁੱਪ ਜਿੱਤ ਗਿਆ ਮੁੰਡੇ ਦਾ ਤੇ ਵਿਰੋਧੀ ਹਾਰ ਗਏ। ਜਿਹੜਾ ਗਰੁੱਪ ਹਾਰ ਗਿਆ ਉਸ ਗਰੁੱਪ ਨੇ ਜੇਤੂ ਗਰੁੱਪ ਵਾਲੇ ਮੁੰਡੇ ਦੇ ਪਰਿਵਾਰ ਦੇ ਉੱਤੇ ਹਮਲਾ ਕਰਵਾਇਆ, ਯਾਨੀ ਕਿ ਕੈਨੇਡਾ ਦੇ ਵਿੱਚੋਂ ਉਹ ਕਹਿੰਦੇ ਜੀ ਇੱਥੇ ਅਸਰ ਪਹੁੰਚਿਆ ਪੁਲਿਸ ਦੇ ਕਹਿਣ ਦੇ ਮੁਤਾਬਕ ਆ। ਸੋ ਪੁਲਿਸ ਨੇ ਗੱਲ ਕਹੀ ਆ ਵੀ ਜਿਹੜਾ ਇੱਥੇ ਵਿਰੋਧੀ ਧੜੇ ਨੇ ਇੱਕ ਸ਼ੂਟਰ ਗੁਰਸਾਹਿਬ ਸਿੰਘ ਨੂੰ ਭਾੜੇ ਤੇ ਲੈ ਕੇ ਤੇ ਇੱਥੇ ਭਾਈ ਗੋਲੀਬਾਰੀ ਕਰਵਾਈ ਆ ਤੇ ਬਾਕੀ ਕਹਿੰਦੇ ਅਸੀਂ ਗ੍ਰਿਫਤਾਰ ਕਰਨੇ ਆ। ਤੇ ਰੋਪੜ ਜ਼ਿਲ੍ਹੇ ਦੇ ਕਹਿੰਦੇ ਜੀ 3 ਮੁਲਜ਼ਮ ਆ, ਗੁਰਸਾਹਿਬ ਸਿੰਘ, ਰਮਨਪ੍ਰੀਤ ਸਿੰਘ ਤੇ ਬਲਜਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਬਲਜਿੰਦਰ ਸਿੰਘ ਤੇ ਰਮਨਪ੍ਰੀਤ ਦੇ ਕੋਲੋਂ ਕਹਿੰਦੇ ਜੀ ਪਿਸਤੌਲ ਸਮੇਤ 9 ਜ਼ਿੰਦਾ ਕਾਰਤੂਸ ਤੇ 6 ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਆ ਤੇ ਬਲਜਿੰਦਰ ਨੂੰ ਪਨਾਹ ਦੇਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ।
ਤੇ Exit Poll ਦੇ ਮੁਤਾਬਕ ਨਿਤੀਸ਼ ਕੁਮਾਰ ਬਣਨਗੇ ਜੀ ਅਗਲੇ ਮੁੱਖ ਮੰਤਰੀ?
ਦੇਖੋ ਜੀ, ਹਾਂ ਬਿਲਕੁਲ ਜੀ, ਦੇਖੋ Exit Poll ਦੇ ਨਤੀਜੇ ਕਈ ਵਾਰੀ ਤਾਂ ਸਹੀ ਵੀ ਸਾਬਤ ਹੁੰਦੇ ਸਿੰਘ ਸਾਹਿਬ, ਕਈ ਵਾਰੀ ਚੱਲ ਗਿਆ ਤੀਰ ਨਹੀਂ ਤਾਂ ਤੁੱਕਾ ਵਾਲੀ ਗੱਲ ਵੀ ਹੁੰਦੀ ਆ। ਪਰ ਜਿਹੜੇ Exit Poll ਦੇ ਮੈਂ 17 Exit Poll ਦੇ ਨਤੀਜੇ ਹੁਣ ਤੱਕ ਪੜ੍ਹੇ ਆ। 17 Exit Poll ਦੇ ਨਤੀਜੇ ਤਾਂ ਇਹ ਗੱਲ ਕਹਿੰਦੇ ਆ ਜੀ ਕਿ ਬਿਹਾਰ ਦੇ ਵਿੱਚ ਇੱਕ ਵਾਰ ਫਿਰ ਨਿਤੀਸ਼ ਸਰਕਾਰ ਆ ਰਹੀ ਹੈ। ਹੁਣ ਮੈਂ ਇਹ ਦਾਅਵੇ ਨਾਲ ਨਹੀਂ ਕਹਿਣਾ ਵੀ ਭਾਈ ਇਹ ਗੱਲ ਇਵੇਂ ਹੋਣੀ ਆ, ਪਰ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਦੋ ਚਾਰਾਂ ਦੇ ਵੇਰਵੇ ਦੇ ਭਾਈ ਕਿਹਨੇ ਕਿਹੜੀ ਗੱਲ ਕਹੀ ਆ। ਦੈਨਿਕ ਭਾਸਕਰ ਗਰੁੱਪ ਇਹ ਗੱਲ ਕਹਿੰਦਾ ਵੀ ਐਨਡੀਏ ਨੂੰ 145 ਤੋਂ ਲੈ ਕੇ 160 ਸੀਟਾਂ ਮਿਲਣਗੀਆਂ, ਮਹਾਗਠਜੋੜ ਨੂੰ 73 ਤੋਂ ਲੈ ਕੇ 91। ਚਾਣਕਿਆ ਦੇ ਵੱਲੋਂ ਗੱਲ ਕਹੀ ਗਈ ਹੈ 130 ਤੋਂ ਲੈ ਕੇ 138 ਸੀਟਾਂ ਐਨਡੀਏ ਨੂੰ, 100 ਤੋਂ ਲੈ ਕੇ 108 ਸੀਟਾਂ ਮਹਾਗਠਜੋੜ ਨੂੰ। ਟਾਈਮਜ਼ ਨਾਓ ਦਾ ਕਹਿਣਾ ਜੀ 143 ਸੀਟਾਂ ਐਨਡੀਏ ਨੂੰ, 95 ਸੀਟਾਂ ਮਹਾਗਠਜੋੜ ਨੂੰ। ਨਿਊਜ਼ 24 ਦਾ ਇਹ ਕਹਿਣਾ ਜੀ ਕਿ 152 ਸੀਟਾਂ ਐਨਡੀਏ ਨੂੰ, 84 ਸੀਟਾਂ ਮਹਾਗਠਜੋੜ ਨੂੰ। ਨਿਊਜ਼ 18 ਦਾ ਕਹਿਣਾ ਜੀ 140 ਤੋਂ ਲੈ ਕੇ 150 ਸੀਟਾਂ ਇੱਥੇ ਐਨਡੀਏ ਨੂੰ, 85 ਤੋਂ ਲੈ ਕੇ 95 ਸੀਟਾਂ ਮਹਾਗਠਜੋੜ ਨੂੰ। ਸੋ ਜਿਹੜੇ ਤਾਂ ਵੇਰਵੇ ਆ ਉਹ ਤਾਂ ਹੈਗੇ ਜੀ ਕਾਂਗਰਸ ਦੇ ਤੇ ਤੇਜਸਵੀ ਯਾਦਵ ਦੀ ਪਾਰਟੀ ਦੇ ਖਿਲਾਫ, ਤੇ ਬਾਕੀ 14 ਤਰੀਕ ਨੂੰ ਪਤਾ ਲੱਗੂਗਾ। ਕਈ ਵਾਰੀ ਤਾਂ ਬਿਲਕੁਲ ਉਲਟ ਸਾਬਤ ਹੋ ਜਾਂਦੇ Exit Poll ਦੇ ਨਤੀਜੇ ਤੇ ਕਈ ਵਾਰੀ ਸਹੀ ਵੀ ਹੋ ਜਾਂਦੇ।
ਤੇ ਦਿੱਲੀ ਧਮਾਕੇ ਦੇ ਵਿੱਚ ਫਿਰ ਨੇ ਇੱਕ ਮੁਸਲਮਾਨ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ।
ਬਿਲਕੁਲ ਜੀ ਬਿਲਕੁਲ। ਦੇਖੋ ਡਾਕਟਰ ਉਮਰ ਨਬੀ ਕਹਿੰਦੇ ਵੀ ਉਹ ਧਮਾਕੇ ਦੇ ਵਿੱਚ ਉਹਨੇ ਖੁਦ ਨੂੰ ਵੀ ਉਡਾ ਲਿਆ। ਪੁਲਿਸ ਦੀ ਥਿਊਰੀ ਆ, ਯਕੀਨ ਕਰਨਾ ਨਾ ਕਰਨਾ ਬਾਅਦ ਦੀ ਗੱਲ ਆ, ਪਰ ਪੁਲਿਸ ਨੇ ਗੱਲ ਕਹੀ ਆ ਵੀ ਅਸੀਂ ਇਹਦੇ ਉੱਤੇ ਪੜਤਾਲ ਕੀਤੀ ਤੇ ਰਿਪੋਰਟ ਅੱਗੇ ਤੋਂ ਅੱਗੇ ਅਸੀਂ ਤਿਆਰ ਕਰ ਰਹੇ ਹਾਂ, ਕਿਉਂਕਿ ਕਹਿੰਦੇ ਜੀ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਉਹ ਬੰਦਾ ਜਿਹੜਾ ਕਿ ਡਾਕਟਰ ਉਮਰ ਨਬੀ ਆ, ਉਹ ਜੀ ਗੱਡੀ ਦੇ ਵਿੱਚ ਪਿਛਲੇ 3 ਘੰਟਿਆਂ ਤੋਂ ਬੈਠਾ, ਉਹਨੇ ਖੁਦ ਨੂੰ ਉਡਾ ਲਿਆ। ਇਹ ਵੈਸੇ ਧਮਾਕਾ ਇਹਨਾਂ ਨੇ ਜਾ ਕੇ ਯੂਪੀ ਦੇ ਵਿੱਚ ਕਰਨਾ ਸੀ, ਪਰ ਇੱਥੇ ਕਹਿੰਦੇ ਵੀ ਹੋ ਗਿਆ ਅਚਾਨਕ ਗਲਤੀ ਦੇ ਨਾਲ। ਫਿਰ ਇਸ ਜਿਹੜਾ ਬੰਦਾ ਜਿਹੜਾ ਨੇ ਇਹ ਧਮਾਕਾ ਕੀਤਾ, ਉਹਦੇ ਮਾਪੇ, ਉਹਦੇ 2 ਭਰਾ, ਉਹਨਾਂ ਨੂੰ ਵੀ ਪੁਲਿਸ ਨੇ ਚੱਕ ਲਿਆ। ਸੋ ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਵਿੱਚੋਂ ਥਿਊਰੀ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਕੰਮ ਕਰ ਰਹੇ ਹਾਂ। ਜਿਹੜੇ ਤਾਂ ਮ੍ਰਿਤਕ ਆ ਇਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਈਆ, ਜਿਹੜੇ ਅਪਾਹਜ ਹੋ ਗਏ ਆ 5-5 ਲੱਖ ਰੁਪਈਆ, ਤੇ ਜਿਹੜੇ ਗੰਭੀਰ ਜ਼ਖਮੀ ਆ ਉਹਨਾਂ ਦੇ ਟੱਬਰਾਂ ਨੂੰ ਇਲਾਜ ਵਾਸਤੇ 2-2 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ ਜੀ।
ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਕਹਿੰਦੇ ਹੁਣ ਠੰਡ ਪੈਣ ਵਾਲੀ ਹੈ।
ਬਿਲਕੁਲ ਜੀ ਬਿਲਕੁਲ, ਪੰਜਾਬ ਦੇ ਵਿੱਚ ਆਉਂਦੇ 3 ਦਿਨਾਂ ਦੇ ਵਿੱਚ ਠੰਡ ਦੇ ਵਿੱਚ ਕਾਫੀ ਵਾਧਾ ਹੋ ਜਾਣਾ, ਜਿਵੇਂ ਕਿ ਮੌਸਮ ਵਿਭਾਗ ਨੇ ਅੱਜ ਗੱਲ ਕਹੀ ਆ। ਵੈਸੇ ਅੱਜ ਸਿੰਘ ਸਾਹਿਬ ਅੱਜ ਕਾਫੀ ਮੌਸਮ ਠੀਕ ਸੀਗਾ, ਦਿਨ ਦੇ ਵੇਲੇ ਤਾਂ ਧੁੱਪ ਸੋਹਣੀ ਨਿਕਲੀ ਆ ਤੇ ਇਸ ਵੇਲੇ ਠੰਡ ਜੀ ਹੋ ਗਈ ਆ। ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਵੀ ਆਉਂਦੇ 48 ਘੰਟੇ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਪਰ ਆਉਂਦੇ 3-4 ਦਿਨਾਂ ਦੇ ਵਿੱਚ ਵਿੱਚ ਤੇ ਕਹਿੰਦੇ ਜੀ ਪੰਜਾਬ ਦੇ ਵਿੱਚ ਠੰਡ ਦੇ ਵਿੱਚ ਕਾਫੀ ਵਾਧਾ ਹੋ ਜਾਣਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ।